ਇੱਧਰਲੇ ਪਾਸੇ ਤੋਂ ਆਪਾਂ ਆਏ ਸੀਗੇ ਜੀ, ਤੇ ਬਿਲਕੁਲ ਨਾਲ ਹੀ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਪਾਣੀ ਦੇ ਵਿੱਚ ਵੇਖੋ ਬਰਫ਼ ਆ ਯਾਰ, ਇਸ਼ਨਾਨ ਕਰੀ ਜਾਂਦੇ ਜਿੱਥੇ ਲੋਕ, ਬਹੁਤ ਠੰਡਾ ਪਾਣੀ ਆ। ਇਹ ਬਣਿਆ ਹੋਇਆ ਜੀ ਅੰਦਰਲੇ ਪਾਸੇ ਦਰਬਾਰ ਸਾਹਿਬ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦਾ ਜਿਹੜਾ ਮੇਨ ਦਰਬਾਰ ਸਾਹਿਬ ਆ ਉਹ ਬਣਿਆ ਹੋਇਆ ਹੈਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਇਸ ਟਾਈਮ ਆਪਾਂ ਖੜ੍ਹੇ ਆਂਗੇ ਗੁਰਦੁਵਾਰਾ ਸ਼੍ਰੀ ਹੇਮਕੁੰਟ ਸਾਹਿਬ ਤੇ ਦਰਬਾਰ ਸਾਹਿਬ ਦੇ ਵਿੱਚ। ਤੇ ਇੱਥੇ ਨਾਲੇ ਇਸ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਦੱਸਾਂਗੇ ਇਤਿਹਾਸ ਤੇ ਕਿਵੇਂ ਸਰੋਵਰ ਬਣਿਆ ਹੋਇਆ, ਕਿਵੇਂ ਲੋਕ ਇੱਥੇ ਇਸ਼ਨਾਨ ਕਰਦੇ ਆ, ਸਾਰੀ ਕੱਲੀ ਕੱਲੀ ਚੀਜ਼ ਹੈ ਜਿਹੜੀ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ। ਤੇ ਆਪਾਂ ਨੇ ਇਸ਼ਨਾਨ ਪਾਣੀ ਕਰ ਲਿਆ ਸੀਗਾ, ਤੇ ਇਹ ਖੜਾ ਪ੍ਰਗਟ ਸਿੰਘ, ਇਸ਼ਨਾਨ ਪਾਣੀ ਕਰ ਲਿਆ। ਮੁੰਡੇ ਨੂੰ ਠੰਡ ਥੋੜ੍ਹੀ ਜ਼ਿਆਦਾ ਲੱਗਦੀ ਸੀਗੀ, ਪਰ ਹੁਣ ਸਹੀ ਹੈਗਾ। ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਤੇ ਇਹਦਾ ਬਲੌਗ ਵੀ ਆਪਾਂ ਨਾਲ ਪਾਵਾਂਗੇ। ਇਹ ਵੀ ਨਹਾ ਕੇ ਕਹਿੰਦਾ ਸੀ ਠੰਡ ਬਹੁਤ ਲੱਗਦੀ, ਆਪਣੇ ਨੂੰ ਠੰਡ ਨਹੀਂ ਲੱਗਦੀ ਬਈ, ਸਹੀ ਗੱਲ ਆ ਨਾ। ਤੇ ਇਸ ਤੋਂ ਬਾਅਦ ਤੁਹਾਨੂੰ ਕੋਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਸਾਰਿਆਂ ਨਾਲ ਦੱਸਾਂਗੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੀ। ਲਗਭਗ ਸੱਤ ਕਿਲੋਮੀਟਰ ਵਾਟ ਦਾ ਸਫ਼ਰ ਕਰਨ ਤੋਂ ਬਾਅਦ ਜੀ ਆਪਾਂ ਪਹੁੰਚ ਗਏ ਮੇਨ ਗੁਰਦੁਆਰਾ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ। ਇੱਕ ਰਸਤਾ ਉੱਧਰ ਦੀ ਆਉਂਦਾ ਤੇ ਆਪਾਂ ਪੌੜੀਆਂ ਚੜ੍ਹ ਕੇ ਆ ਗਏ ਸੀ, ਤੇ ਆ ਬਿਲਕੁਲ ਨਾਲ ਹੀ ਰਹਿ ਗਿਆ ਉੱਤੇ ਗੁਰਦੁਆਰਾ ਸਾਹਿਬ। ਤੇ ਇੱਧਰਲੇ ਪਾਸੇ ਜੋੜਾ ਘਰ ਬਣਿਆ ਹੋਇਆ। ਤੇ ਪਹਿਲਾਂ ਲੈ ਕੇ ਚੱਲਦੇ ਆ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ, ਸੋਟੀਆਂ ਵਗੈਰਾ ਜਿਹੜੀਆਂ ਉਹ ਨੇ ਬਾਹਰ ਰੱਖੀਆਂ ਪਈਆਂ ਨੇ। ਤੇ ਆਸੋ ਪਾਸੇ ਦਾ ਪਹਿਲਾਂ ਤੁਹਾਨੂੰ ਵਿਊ ਵੀ ਦਿਖਾ ਦਿੰਦੇ ਹੈਗੇ, ਤੇ ਫਿਰ ਆਪਾਂ ਟੇਕਾਂਗੇ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ। ਤੇ ਪਹਿਲਾਂ ਆਸੋ ਪਾਸੇ ਬਰਫ਼ ਦੇਖ ਲਓ ਕਿੰਨੀ ਹੈ ਇੱਧਰ, ਘੱਟੋ ਘੱਟ ਚਾਰ ਚਾਰ ਪੰਜ ਪੰਜ ਫੁੱਟ ਆ ਜਿਹੜੀ ਬਰਫ਼ ਆ ਉਹ ਚੜ੍ਹੀ ਪਈ ਹੈਗੀ ਆਸੇ ਪਾਸੇ ਦੇ। ਤੇ ਉਹ ਪਹਿਲੇ ਪਾਸੇ ਬਣਿਆ ਹੋਇਆ ਹੈਗਾ ਜੀ, ਇੱਥੇ ਮਿਲਦਾ ਚਾਹ ਦੇ ਨਾਲ ਦਲੀਆ ਲੰਗਰ ਹਾਲ ਦੇ ਵਿੱਚ। ਉੱਪਰ ਰਹਿਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਗਾ, ਇਹ ਤੁਹਾਨੂੰ ਆਪਾਂ ਪਹਿਲਾਂ ਦੱਸ ਦਿੰਦੇ ਹਾਂ, ਕਿਉਂਕਿ ਬਾਰਾਂ ਵਜੇ ਤੋਂ ਬਾਅਦ ਉੱਪਰ ਜਾਣ ਨਹੀਂ ਦਿੱਤਾ ਜਾਂਦਾ ਤੇ ਜਿਹੜੀ ਸੰਗਤ ਹੈ ਸ਼ਾਮ ਨੂੰ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਵਾਪਸ ਥੱਲੇ ਤਾਰ ਦਿੱਤੀ ਜਾਂਦੀ ਹੈ। ਇਹ ਬਣਿਆ ਹੋਇਆ ਦਰਬਾਰ ਸਾਹਿਬ, ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਆਪਾਂ ਅੰਦਰਲੇ ਪਾਸੇ। ਤੇ ਤੁਹਾਨੂੰ ਦੂਜੀ ਮੰਜ਼ਿਲ ਦੇ ਉੱਤੇ ਜਿਹੜਾ ਜਾਣਾ ਪੈਂਦਾ ਜੀ, ਬਾਹਲੀ ਸੰਗਤ ਅੰਦਰ ਬੈਠ ਨਹੀਂ ਸਕਦੀ ਕਿਉਂਕਿ ਜਗ੍ਹਾ ਥੋੜ੍ਹੀ ਹੈਗੀ। ਹਰਿਆਲੀ ਤੇ ਅੰਦਰਲੇ ਪਾਸੇ ਠੰਡ ਬਹੁਤ ਹੈਗੀ, ਮੰਨ ਕੇ ਚਲੋ ਠੀਕ ਹੈ। ਤੇ ਪੌੜੀਆਂ ਚੜ੍ਹ ਕੇ ਉੱਪਰ ਟੇਕਦੇ ਆਪਾਂ ਮੱਥਾ। ਤੇ ਇਹ ਬਣਿਆ ਹੋਇਆ ਜੀ ਅੰਦਰਲੇ ਪਾਸੇ ਦਰਬਾਰ ਸਾਹਿਬ। ਮੱਥਾ ਆਪਾਂ ਟੇਕ ਲਿਆ ਤੇ ਹੁਣ ਇੱਥੋਂ ਚੱਲਾਂਗੇ ਆਪਾਂ ਵਾਪਸ। ਤੇ ਮੱਥਾ ਟੇਕਣ ਤੋਂ ਬਾਅਦ ਜੀ ਆਪਾਂ ਆ ਗਏ ਸੀਗੇ ਬਾਹਰਲੇ ਪਾਸੇ, ਤੇ ਬਾਹਰਲੇ ਪਾਸੇ ਤੁਹਾਨੂੰ ਵਿਊ ਵੀ ਦਿਖਾ ਦਿੰਦੇ ਇੱਕ ਵਾਰੀ। ਸਾਹਮਣੇ ਲੱਗਿਆ ਹੋਇਆ ਹੈਗਾ ਨਿਸ਼ਾਨ ਸਾਹਿਬ। ਇੱਧਰ ਪਾਸੇ ਬੀਬੀਆਂ ਵਾਸਤੇ ਨਹਾ ਨਹਾਉਣ ਵਾਸਤੇ ਬਣਿਆ ਹੋਇਆ ਪ੍ਰਬੰਧ ਕੀਤਾ ਹੋਇਆ ਹੈਗਾ, ਤੇ ਬੰਦਿਆਂ ਦਾ ਬਾਹਰਲੇ ਪਾਸੇ ਬਣਿਆ ਹੋਇਆ ਹੈਗਾ।
ਇਹ ਦੇਖ ਲਓ ਜੀ ਆਸੋ ਪਾਸੇ ਦਾ ਵਿਊ, ਨਿਰੀ ਬਰਫ਼ ਹੀ ਬਰਫ਼ ਹੈਗੀ ਸਰੋਵਰ ਦੇ ਵਿੱਚ। ਤੇ ਇੱਧਰਲੇ ਪਾਸੇ ਆਪਾਂ ਜਿਹੜਾ ਮੱਥਾ ਟੇਕ ਕੇ ਆ ਉਹ ਬਾਹਰ ਆ ਗਏ ਸੀਗੇ। ਤੇ ਆਸੋ ਪਾਸੇ ਦਾ ਦੇਖੋ ਇੱਧਰ ਮੌਸਮ ਕਿੰਨਾ ਸੋਹਣਾ ਬਣਿਆ ਪਿਆ। ਸਾਰਾ ਦਿਨ ਆ ਜਿਹੜਾ ਇੱਥੇ ਮੀਂਹ ਦਾ ਮੌਸਮ ਆ ਉਹ ਬਣਿਆ ਰਹਿੰਦਾ ਹੈਗਾ। ਇੱਥੇ ਫੋਟੋਗ੍ਰਾਫਰ ਵੀ ਤੁਹਾਨੂੰ ਮਿਲ ਜਾਣਗੇ, ਜੇ ਤੁਸੀਂ ਫੋਟੋ ਵਗੈਰਾ ਕਰਾਉਣੀ ਹੈਗੀ ਤਾਂ ਉਹ ਕਰਾ ਕੇ ਤੁਹਾਨੂੰ ਕੱਢ ਕੇ ਵੀ ਦੇ ਦਿੰਦੇ ਆ, ਤੇ ਜਾਂ ਫੋਨ 'ਤੇ ਤੁਸੀਂ ਸੈਂਡ ਵੀ ਕਰਵਾ ਸਕਦੇ ਹੋਗੇ। ਤੇ ਹੁਣ ਇੱਥੋਂ ਚੱਲਦੇ ਆਂਗੇ ਆਪਾਂ ਅਗਲੇ ਪਾਸੇ, ਦਿਖਾਉਣੇ ਆ ਤੁਹਾਨੂੰ ਦਰਬਾਰ ਸਾਹਿਬ ਦਾ ਪਿਛਲਾ ਪਾਸਾ ਜੀ। ਤੇ ਇੱਧਰਲੇ ਪਾਸੇ ਆ ਗਿਆ ਮੇਨ ਦਰਬਾਰ ਸਾਹਿਬ, ਤੇ ਇਹ ਪੁਲ ਟੱਪ ਕੇ ਪਹਿਲੇ ਪਾਸੇ ਛੋਟਾ ਜਿਹਾ ਮੰਦਿਰ ਬਣਿਆ ਹੋਇਆ ਹੈਗਾ ਇੱਧਰਲੇ ਪਾਸੇ, ਤੇ ਉਹ ਵੀ ਤੁਹਾਨੂੰ ਦਿਖਾਉਣੇ ਹੈਗੇ ਆਪਾਂ। ਇਹ ਆ ਗਿਆ ਦਰਬਾਰ ਸਾਹਿਬ ਦਾ ਪਿਛਲਾ ਪਾਸਾ। ਦੇਖੋ ਇੱਧਰ ਸਾਹਮਣੇ ਪਿਛਲੇ ਪਾਸੇ ਜਿਹੜਾ ਇੱਕ ਮੰਦਿਰ ਵੀ ਬਣਿਆ, ਉਹਦਾ ਇਤਿਹਾਸ ਕੀ ਹੈ ਇਹ ਤਾਂ ਨਹੀਂ ਪਤਾ। ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਸੀ ਉਹ ਆਪਾਂ ਤੁਹਾਨੂੰ ਦੱਸਤਾ ਸੀ ਕਿ ਬਾਬਾ ਮੋਦਨ ਸਿੰਘ ਜੀ ਨੇ ਇਸ ਜਗ੍ਹਾ ਦੀ ਖੋਜ ਕੀਤੀ ਸੀਗੀ, ਕਿਉਂਕਿ ਇਸ ਜਗ੍ਹਾ ਦੇ ਉੱਤੇ ਦਸਵੇਂ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਪ ਕੀਤਾ ਸੀਗਾ। ਇੱਧਰਲੇ ਪਾਸੇ ਮੰਦਰ ਚੜ੍ਹਾਉਣ ਵਾਸਤੇ ਸਮਾਨ ਵਗੈਰਾ ਮਿਲਦਾ ਗਾ, ਜੇ ਤੁਸੀਂ ਲੈਣਾ ਹੋਵੇ ਤਾਂ ਲੈ ਸਕਦੇ ਹੋਗੇ। ਤੇ ਪਾਣੀ ਦੇ ਕ੍ਰੋਸਿੰਗ ਦੇ ਉੱਤੋਂ ਦੀ ਇਹ ਪੁਲ ਬਣਿਆ ਹੋਇਆ ਹੈਗਾ। ਇੱਧਰਲੇ ਪਾਸੇ ਸਾਰੀ ਜਗ੍ਹਾ 'ਤੇ ਜਿਹੜੀ ਬਰਫ਼ ਹੈ ਇਸ ਟਾਈਮ ਜੰਮੀ ਹੋਈ ਹੈਗੀ। ਸ਼੍ਰੀ ਲੋਕਪਾਲ ਲక్ష్ਮਣ ਇਹ ਮੰਦਿਰ ਦਾ ਨਾਮ ਹੈ ਇੱਥੇ ਜਿਹੜਾ ਬਣਿਆ ਹੋਇਆ ਹੈਗਾ। ਇਹ ਹੈ ਜੀ ਲక్ష్ਮਣ ਮੰਦਿਰ। ਤੇ ਆਸੋ ਪਾਸੇ ਦਾ ਤੁਹਾਨੂੰ ਵਿਊ ਦਿਖਾ ਦਈਏ। ਇੱਧਰਲੇ ਪਾਸੇ ਜਿਹੜਾ ਮੇਨ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ, ਤੇ ਮੰਦਿਰ ਨੂੰ ਆਪਾਂ ਕ੍ਰੋਸਿੰਗ ਕਰਨ ਤੋਂ ਬਾਅਦ ਆਪਾਂ ਦੂਜੇ ਪਾਸੇ, ਤੇ ਪਹਾੜੀਆਂ ਉੱਪਰ ਹੋਰ ਰੰਗ ਦੀਆਂ ਨੇ ਤੇ ਥੱਲੇ ਜਿਹੜਾ ਰੰਗ ਆ ਉਹ ਹੋਰ ਰੰਗ ਦਾ। ਬਹੁਤ ਸੋਹਣਾ ਤੇ ਉੱਚੀ ਜਗ੍ਹਾ ਤੇ ਉੱਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਆ ਇਹ ਬਣਿਆ ਹੋਇਆ ਹੈਗਾ। ਦੇਖੋ ਇੱਧਰ ਪਾਣੀ ਦੇ ਵਿੱਚ, ਸਰੋਵਰ ਦੇ ਵਿੱਚ ਬਰਫ਼ ਕਿੰਨੀ ਹੈ ਇੱਧਰ, ਕਿਉਂਕਿ ਥੱਲਿਓਂ ਭਖੇ ਆਉਣੇ ਆ, ਗਰਮੀ ਹੁੰਦੀ ਹੈ, ਇਸੇ ਕਰਕੇ ਜਦੋਂ ਇਸ਼ਨਾਨ ਕਰਦੇ ਹਾਂ ਜ਼ਿਆਦਾ ਜਿਹੜਾ ਪਤਾ ਨਹੀਂ ਲੱਗਦਾ ਗਾ। ਤੇ ਜੀ ਗੁਰਦੁਆਰਾ ਸਾਹਿਬ ਦੇ ਹੋ ਗਏ ਆਪਣੇ ਦਰਸ਼ਨ, ਤੇ ਹੁਣ ਆਪਾਂ ਚੱਲਾਂਗੇ ਇੱਥੋਂ ਵਾਪਸ। ਤੇ ਤੁਹਾਨੂੰ ਕਿਹੜਾ ਆਪਾਂ ਆਸੋ ਪਾਸੇ ਦਾ ਵਿਊ ਆ ਜਿਹੜਾ ਉਹ ਦਿਖਾ ਦਿੰਦੇ ਹਾਂ। ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈਗਾ, ਤੇ ਇੱਧਰਲੇ ਪਾਸੇ ਦਫ਼ਤਰ ਬਣਿਆ ਹੋਇਆ ਹੈਗਾ। ਤੇ ਲਗਭਗ ਆਪਾਂ ਸਾਰੀਆਂ ਚੀਜ਼ਾਂ ਦੇ ਦਰਸ਼ਨ ਕਰ ਲਏ, ਤੇ ਹੁਣ ਆਪਾਂ ਜਾਵਾਂਗੇ ਜੀ ਇੱਥੋਂ ਵਾਪਸ, ਕਿਉਂਕਿ ਜ਼ਿਆਦਾ ਹਨੇਰਾ ਕਰਨ ਦਾ ਕੋਈ ਟਾਈਮ ਨਹੀਂ ਗਾ, ਇਸੇ ਕਰਕੇ।
ਤੇ ਇੱਦਾਂ ਦਾ ਇੱਥੇ ਮਾਹੌਲ ਆ ਜਿਹੜਾ ਉਹ ਬਣਿਆ ਹੋਇਆ ਹੈਗਾ।